ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾ ਲੱਖ ਨਾਲ ਇੱਕ ਨੂੰ ਲੜਾਵੇ, ਐਸਾ ਮੇਰਾ ਗੁਰੂ ਖਾਲਸਾ। ਸਵਾ ਲੱਖ ਨਾਲ ਇੱਕ ਨੂੰ ਲੜਾਵੇ, ਐਸਾ ਮੇਰਾ ਗੁਰੂ ਖਾਲਸਾ ਜੀ, ਐਸਾ ਮੇਰਾ ਗੁਰੂ ਖਾਲਸਾ ਜੀ, ਐਸਾ ਮੇਰਾ ਗੁਰੂ ਖਾਲਸਾ। ਗਿੱਦੜਾਂ ਤੋਂ ਮੈਂ ਸ਼ੇਰ ਬਣਾਵਾਂ, ਗਿੱਦੜਾਂ ਤੋਂ ਮੈਂ ਸ਼ੇਰ ਬਣਾਵਾਂ, ਚਿੜੀਆਂ ਤੋਂ ਮੈਂ ਬਾਜ ਬਣਾਵਾਂ, ਚਿੜੀਆਂ ਤੋਂ ਮੈਂ ਬਾਜ ਬਣਾਵਾਂ, ਤਵੇ ਗੋਬਿੰਦ ਸਿੰਘ ਨਾਮ ਕਹਾਵਾਂ, ਤਵੇ ਗੋਬਿੰਦ ਸਿੰਘ ਨਾਮ ਕਹਾਵਾਂ ਜੀ, ਐਸਾ ਮੇਰਾ ਗੁਰੂ ਖਾਲਸਾ। ਸਵਾ ਲੱਖ ਨਾਲ ਇੱਕ ਨੂੰ ਲੜਾਵੇ, ਐਸਾ ਮੇਰਾ ਗੁਰੂ ਖਾਲਸਾ। ਸਵਾ ਲੱਖ ਨਾਲ ਇੱਕ ਨੂੰ ਲੜਾਵੇ, ਐਸਾ ਮੇਰਾ ਗੁਰੂ ਖਾਲਸਾ।